السلام علیکم۔ امید ਕਰਨੀ آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਸੈਲਾਬ 'ਚ ਫਸੇ ਲੋਕਾਂ ਦੀ ਮਦਦ ਕਰਨੇ ਆਲੇ ਪੰਜਾਬੀ ਸਿੰਗਰ ਮਨਕੀਰਤ ਨੂੰ ਜਾਨ ਤੋਂ ਮਾਰਨੇ ਦੀ ਮਿਲੀ ਧਮਕੀ। ਸੁਖਬੀਰ ਸਿੰਘ ਬਾਦਲ ਦਾ ਅਸਲੀ ਚਿਹਰਾ ਸਭ ਦੇ ਸਾਹਮਣੇ ਆਇਆ, ਹੋਏ ਬੇਨਕਾਬ। ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ Mankirt Aulakh, ਜਿਨ੍ਹਾਂ ਨੇ ਬਹੁਤ ਵੱਡੀ ਪੰਜਾਬ ਭਰ ਦੇ ਵਿੱਚ ਇੱਕ ਮਦਦ ਦੇ ਦਿੱਤੀ ਹੈ, 5 ਕਰੋੜ ਰੁਪਏ ਤੱਕ ਦੀ ਮਦਦ ਦਿੱਤੀ ਸੀ ਔਰ ਉਹਨਾਂ ਨੂੰ ਬਹੁਤ ਵੱਡੀ ਧਮਕੀ ਆਈ ਹੈ। ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਅਕਾਲੀ ਦਲ ਦੇ ਨੇਤਾ, ਜਿਨ੍ਹਾਂ ਦੇ ਉੱਤੇ ਬਹੁਤ ਵੱਡਾ ਐਕਸ਼ਨ ਹੋ ਗਿਆ। ਔਰ ਦੂਜਾ ਨੰਬਰ ਜਿਹੜਾ ਕਿ ਦੇਸ਼ ਦੇ ਪ੍ਰਧਾਨ ਮੰਤਰੀ, ਇਹੀ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਪਲੇਂਜੇ ਵਿੱਚ ਫਸ ਗਏ ਨੇ। ਤੇ ਪ੍ਰਧਾਨ ਮੰਤਰੀ ਦੇਸ਼ ਦੇ ਨਰਿੰਦਰ ਮੋਦੀ, ਉਹਨਾਂ ਨੇ ਪੰਜਾਬ ਪ੍ਰਤੀ ਇੱਕ ਬਹੁਤ ਵੱਡੀ ਪੈਕੇਜ ਕਹਿ ਲਓ 1600 ਕਰੋੜ ਰੁਪਏ ਦਾ ਦੇ ਦਿੱਤਾ ਹੈ। ਔਰ ਸੁਖਬੀਰ ਸਿੰਘ ਬਾਦਲ ਤੇ ਐਕਸ਼ਨ ਕਿਹਨੇ ਲੈ ਲਿਆ, ਇੱਕ ਤਾਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਉਸ ਤੋਂ ਪਹਿਲਾਂ ਜਿਹੜੀ ਕਿ Mankirt Aulakh Punjab ਭਰ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਸੇਵਾ ਕਰ ਚੁੱਕੇ ਸੀ ਔਰ ਹੁਣ ਉਹਨਾਂ ਨੂੰ ਧਮਕੀ ਕਿਹਨੇ ਦਿੱਤੀ ਹੈ, ਇੱਕ ਤਾਂ ਇਹ ਵੱਡੀ ਖਬਰ ਹੈ। ਔਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਕਿਵੇਂ ਬੁੱਧੂ ਬਣਾ ਰਹੇ ਸੀ, ਕਿਵੇਂ ਪੰਜਾਬ ਦੇ ਲੋਕਾਂ ਨੂੰ ਆਪਣੇ ਪਿੱਛੇ ਲਾ ਕੇ ਲੋਕਾਂ ਨੂੰ ਵਰਗਲਾ ਰਹੇ ਸੀ। ਪੰਜਾਬ ਦੀ ਸਰਕਾਰ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਪ੍ਰਸ਼ਾਸਨ, ਇਹਨਾਂ ਤਿੰਨਾਂ ਦੇ ਖਿਲਾਫ ਕਰ ਰਹੇ ਸੀ। ਤਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਅੱਜ ਸੁਖਬੀਰ ਸਿੰਘ ਬਾਦਲ ਦਾ ਅਸਲੀ ਚਿਹਰਾ ਆ ਗਿਆ। ਕਿਉਂ? ਕਿਉਂਕਿ ਸੁਖਬੀਰ ਸਿੰਘ ਬਾਦਲ ਉਹ ਨੇਤਾ ਤੇ ਉਹ ਪਰਿਵਾਰ ਦੇ ਵਿੱਚੋਂ ਨੇ ਜਿਨ੍ਹਾਂ ਨੇ ਪੰਜਾਬ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਲੁੱਟਿਆ ਔਰ ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਸਿੱਖ ਕੌਮ ਦੇ ਨਾਲ ਜੋ ਕੀਤਾ ਤੁਸੀਂ ਜਾਣਦੇ ਹੋ। ਪਰ ਅੱਜ ਪਹਿਲੀ ਖਬਰ Mankirt Aulakh ਦੀ ਸੁਣਾਵਾਂਗੇ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਕਿਹਾ ਜਾ ਰਿਹਾ ਸੀ ਇਹੀ ਸੁਖਬੀਰ ਸਿੰਘ ਬਾਦਲ ਦੁਆਰਾ, ਕਹਿੰਦੇ ਜੀ ਨਾ ਤਾਂ ਕੇਂਦਰ ਕੰਮ ਕਰਦੀ ਹੈ, ਨਾ ਪੰਜਾਬ ਦੀ ਸਰਕਾਰ ਮਦਦ ਕਰਦੀ ਹੈ ਪੰਜਾਬ ਦੀ ਹੜ੍ਹਾਂ ਦੇ ਵਿੱਚ। ਸੁਖਬੀਰ ਸਿੰਘ ਬਾਦਲ ਦੇ ਇੱਕ ਪਾਸੇ ਮੂੰਹ ਤੇ ਚਪੇੜ ਵੱਜੀ ਹੈ, ਕਿਉਂਕਿ ਦੋਵੇਂ ਹੀ ਸਰਕਾਰਾਂ ਨੇ ਆਪਣੀ ਆਪਣੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਕਿਉਂਕਿ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਲੋਕਾਂ ਨੂੰ ਯਾਨੀ ਗੋਦ ਹੀ ਕਹਿ ਲਓ ਲੈ ਲਿਆ, ਔਰ ਦੂਜੇ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ 1600 ਕਰੋੜ ਰੁਪਈਆ ਕਿਵੇਂ ਦਿੰਦੇ ਨੇ ਔਰ ਕਿੱਥੇ ਪਹੁੰਚਦੇ ਨੇ, ਪੂਰੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਐਕਸ਼ਨ ਕਿਵੇਂ ਹੋਣ ਜਾ ਰਿਹਾ। ਤਾਂ ਹੁਣ ਸੁਣਦੇ ਹਾਂ ਕਿ Mankirt Aulakh ਨੂੰ ਧਮਕੀ ਕਿਹਨੇ ਦਿੱਤੀ ਹੈ, ਸੁਣੋ।
ਅੱਜ ਭਾਜੀ ਤਿੰਨ ਬੱਚਿਆਂ ਦਾ ਪਿਓ ਆ, ਮੇਰੇ ਨਾ ਢਿੱਡ 'ਚ ਨਹੀਂ ਭਾਜੀ ਕੋਈ ਗੱਲ ਰਹਿੰਦੀ, ਠੀਕ ਆ। ਮੈਨੂੰ ਥ੍ਰੈਟ ਆਈ, ਮੈਂ ਉਹੀ ਫੈਮਿਲੀ ਗਰੁੱਪ 'ਚ ਭੇਜਤੀ ਵੀ ਉਹ ਵੀ ਮੈਂ ਮਾਤਾ ਕਹਿੰਦੀ ਕੋਈ ਆਪਣੀ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਆ ਪੁੱਤ।
ਤਾਂ ਸੁਣ ਲਿਆ ਪੰਜਾਬ ਵਾਲੇ, ਜਿਹੜੀ ਕਿ ਬਾਡੀ ਲੈਂਗੁਏਜ ਸੀਗੀ Mankirt Aulakh ਦੀ, اوہ دس رہی سی کہ بھائی واقعی اوہنوں تھریٹ آ رہے نیں، دھمکیاں آ رہیاں نیں۔ کیوں آ رہیاں نیں؟ وجہ کی ہے کہ پنجاب دے لوکاں دی مدد کر دتی پنجاب دی سرکار یا سینٹر گورنمنٹ یا ایہناں بادلاں نے اپنے پدھر دے اتے پہلاں نہیں کم کیتا سی۔ اس کر کے ساڈے پنجابی سنگر، بالی وڈ دے لوک، پنجاب دی سرکار تاں حالانکہ اپنا جمعہ چک چکی ہے، کیندر نے وی 1600 کروڑ دا پیکج دے دتا ہے پنجاب دے لوکاں پرتی پنجاب دی سرکار نوں۔ ہن ویکھن والی گل ایہہ ہے کہ جیہڑے سکھبیر سنگھ بادل نیں، ایہناں نوں رگڑا کیویں لگدا، اوہ پوری خبر تہاڈے نال پہلاں میں سانجھی کروں گا۔ اس توں بعد Mankirt Aulakh آ جیہڑے، ایہناں نوں ਧਮਕੀ کیوں دتی جاندی ہے؟ دیکھو، Mankirt Aulakh نے ਪੰਜਾਬ ਪ੍ਰਤੀ، ਪੰਜਾਬ ਦੇ ਲੋਕਾਂ ਪ੍ਰਤੀ ਇੱਕ ਬਹੁਤ ਵੱਡਾ ਉਪਰਾਲਾ ਕੀਤਾ، ਕਿਉਂਕਿ ਇਕੱਲੇ Mankirt Aulakh ਹੀ ਨਹੀਂ، ਬਲਕਿ ਪੰਜਾਬ ਦੇ ਜਿੰਨੇ ਵੀ ਸਾਡੇ ਸਿੰਗਰ ਨੇ, ਇਹਨਾਂ ਨੂੰ ਵੇਖ ਕੇ ਤਾਂ ਬਾਲੀਵੁੱਡ ਦੇ ਵਿੱਚੋਂ ਲੋਕ ਉਤਰੇ ਕਿ ਯਾਰ ਐਡੇ ਐਡੇ ਸਿੰਗਰ ਸਾਡੇ ਆ ਰਹੇ ਨੇ। ਜਿਹੜੇ ਬੰਦੇ ਨੂੰ ਆਲਰੇਡੀ ਪਹਿਲਾਂ ਧਮਕੀਆਂ ਦਿੱਤੀਆਂ ਜਾਂਦੀਆਂ ਸੀ ਤੇ ਉਹ ਬੰਦਾ ਅੱਜ ਜ਼ਮੀਨ ਦੇ ਉੱਤੇ ਆ ਕੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਇਆਂ ਪੰਜਾਬ ਦੇ ਲੋਕਾਂ ਦੀ, ਹੜ੍ਹਾਂ ਪੀੜਤਾਂ ਦੀ ਮਦਦ ਕਰ ਰਿਹਾ ਸੀ। ਉਸ ਬੰਦੇ ਨੂੰ ਧਮਕੀ ਦੇਣ ਵਾਲੇ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਹੜੇ ਇਨਸਾਨ ਸਾਡੇ ਯੋਧੇ ਨੇ, ਪੰਜਾਬ ਪੱਖੀ ਗੱਲਾਂ ਕਰਦੇ ਜਾਂ ਪੰਜਾਬ ਦਾ ਦਰਦ ਲੈ ਕੇ ਚੱਲਦੇ ਨੇ, ਕਿਉਂਕਿ Mankirt Aulakh ਦੀ ਬਾਡੀ ਲੈਂਗੁਏਜ ਦੱਸ ਰਹੀ ਸੀ ਕਿ ਬੰਦੇ ਦੇ ਡਰ ਹੈ ਦਿਲ ਦੇ ਵਿੱਚ। ਇਸ ਕਰਕੇ ਇਹਨਾਂ ਲੋਕਾਂ ਨੂੰ ਚਾਹੀਦਾ ਜਿਹੜੇ ਥ੍ਰੈਟ ਦਿੰਦੇ ਜਾਂ ਧਮਕੀਆਂ ਦਿੰਦੇ ਨੇ ਕਿ ਭਾਈ ਜਿੰਨੇ ਵੀ ਸਾਡੇ ਪੰਜਾਬ ਦੇ ਅੰਦਰ ਜਿੰਨੇ ਵੀ ਸਾਡੇ ਨੌਜਵਾਨ ਨੇ, ਪੰਜਾਬ ਦੇ ਪ੍ਰਤੀ ਮੂਹਰੇ ਲੈ ਕੇ ਚੱਲਦੇ ਨੇ, ਪੰਜਾਬ ਪੱਖੀ ਗੱਲਾਂ ਕਰਦੇ ਨੇ, ਸਾਡੇ ਲੋਕਾਂ ਦੀ ਮਦਦ ਕਰਦੇ ਨੇ, ਉਹਨਾਂ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਇਹੋ ਜਿਹੇ ਲੋਕਾਂ ਦੀ ਪੰਜਾਬ ਭਰ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਲੋੜ ਹੈ, ਕਿਉਂਕਿ ਜਿਹੜਾ ਇਹਨਾਂ ਅਕਾਲੀਆਂ ਨੇ, ਬਾਦਲਾਂ ਨੇ ਪੰਜਾਬ ਨੂੰ ਮਿੱਟੀ ਦੇ ਵਿੱਚ ਮਿਲਾ ਕੇ ਰੱਖ ਦਿੱਤਾ, ਨਸ਼ਿਆਂ ਦੀ ਦਲਦਲ ਦੇ ਵਿੱਚ ਸੁੱਟਿਆ। ਅੱਜ ਵੇਖੋ, ਹੜ੍ਹਾਂ ਦੇ ਵਿੱਚ 2-2 ਲੱਖ ਰੁਪਈਆ ਦੋ ਚਾਰ ਜਗ੍ਹਾ ਤੇ ਦੇ ਕੇ ਅਕਾਲੀ ਦਲ ਦੇ ਨੇਤਾ Sukhbir Singh Badal ਆਪਣੇ ਆਪ ਨੂੰ ਇੱਕ ਬਹੁਤ ਵੱਡਾ ਦਾਨੀ ਸਾਬਤ ਕਰ ਗਏ ਸੀ। ਲੋਕਾਂ ਦੇ ਵਿੱਚ ਸੁੱਕੀ ਹਵਾ ਬਣਾਉਣ ਦੀ ਕੋਸ਼ਿਸ਼ ਕਰ ਗਏ। ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਜੋ ਜੋ ਮੁੱਦੇ Sukhbir Singh Badal ਨੇ ਚੱਕੇ ਸੀ, ਉਹਨਾਂ ਦੇ ਉੱਤੋਂ ਦੀ ਹੋ ਗਈ ਹੈ ਪੰਜਾਬ ਦੀ ਸਰਕਾਰ, ਕਿਉਂਕਿ ਆਲਰੇਡੀ ਵੀ ਭਗਵੰਤ ਮਾਨ ਨੂੰ ਪਤਾ ਹੈ ਕਿ ਭਾਈ ਜਿਹੜੇ Sukhbir Singh Badal ਨੇ, ਇਹ ਉਹੀ ਗੱਲ ਕਰਦੇ ਨੇ ਜਿਹੜੀ ਉਹਨਾਂ ਦੀ ਕਮਜ਼ੋਰੀ ਹੈ। ਪਰ ਉਹ ਵੀ ਜਾਣੀ ਜਾਣ ਨੇ, ਉਹਨਾਂ ਨੇ ਮੁੱਦਾ ਉਹੀ ਧਰਿਆ ਪੰਜਾਬ ਦੇ ਲੋਕਾਂ ਦੇ ਸਾਹਮਣੇ, ਕਿਸਾਨਾਂ ਦੇ ਸਾਹਮਣੇ ਕਿ ਭਾਈ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਪੰਜਾਬ ਦੀ ਸਰਕਾਰ ਖੜ੍ਹੀ ਹੈ। ਇੱਕ ਇੱਕ ਬਰੀਕੀ ਤੋਂ ਲੈ ਕੇ ਭਗਵੰਤ ਮਾਨ ਦੀ ਕੱਲ੍ਹ ਸਟੇਟਮੈਂਟ ਆ ਗਈ ਸੀ ਕਿ ਅਸੀਂ ਪੰਜਾਬ ਪ੍ਰਤੀ ਸਾਰੇ ਕੰਮ ਕਰਾਂਗੇ, ਯਾਨੀ ਜਿਨ੍ਹਾਂ ਦੇ ਖੇਤਾਂ ਵਿੱਚ ਮਿੱਟੀ ਚੜ੍ਹ ਗਈ ਹੈ, ਉਹ ਮਿੱਟੀ ਉਹਨਾਂ ਦੀ, ਉਹਨਾਂ ਦੀ ਰੇਤ ਹੈ ਜਿਹਦਾ ਖੇਤ ਹੈ, ਔਰ ਮੁਆਵਜ਼ਾ 20,000 ਰੁਪਈਆ ਪ੍ਰਤੀ ਏਕੜ ਕਿਸਾਨਾਂ ਲਈ ਪਹਿਲੀ ਵਾਰ ਰਿਕਾਰਡ ਦੇ ਵਿੱਚ ਰਿਹਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਦੱਸਿਆ।
ਔਰ اس توں بعد ਗਰੀਬ ਵਰਗ ਦੇ ਲੋਕਾਂ ਲਈ, ਜਿਨ੍ਹਾਂ ਦੇ ਘਰ ਡਿੱਗੇ ਨੇ ਜਾਂ ਪਸ਼ੂ ਮਰੇ ਨੇ, ਉਹਨਾਂ ਲੋਕਾਂ ਲਈ ਵੀ ਬਹੁਤ ਵੱਡੀ ਹਦਾਇਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੀ ਹੈ। ਤਾਂ ਹੁਣ ਇੱਥੇ ਜੀ Sukhbir Singh Badal ਫਸਣਗੇ। ਇੱਕ ਪਾਸੇ ਕੇਂਦਰ ਨੂੰ ਕਿਹਾ ਸੀ, ਕਹਿੰਦੇ ਕੇਂਦਰ ਮਦਦ ਨਹੀਂ ਕਰਦੀ, ਦੂਜੇ ਪਾਸੇ ਪੰਜਾਬ ਦੀ ਸਰਕਾਰ ਨੂੰ ਕਿਹਾ ਸੀ। ਇਹਨਾਂ ਨੂੰ ਲੱਗਦਾ ਬਾਦਲਾਂ ਨੂੰ ਕਿ ਪੰਜਾਬ ਆ ਜਿਹੜਾ ਉਹ 2-4 ਲੱਖ ਰੁਪਈਏ ਦਾ ਮੁਹਤਾਜ ਆ ਤੇ ਮੰਨ ਜਾਊਗਾ, ਪਰ ਨਹੀਂ, ਪੰਜਾਬ ਦੇ ਲੋਕ ਵੀ ਜਾਣੀ ਜਾਣ, ਪੰਜਾਬ ਦਾ ਬੱਚਾ ਬੱਚਾ ਜਾਗਰਤ ਹੈ ਇਹਨਾਂ ਬਾਦਲਾਂ ਤੋਂ ਕਿ ਇਹਨਾਂ ਨੇ ਕਿਵੇਂ ਸਿੱਖ ਕੌਮ ਦਾ ਘਾਣ ਕੀਤਾ, ਫਿਰ ਬੇਅਦਬੀ ਕਰਵਾਈ ਗੁਰੂ ਸਾਹਿਬ ਦੀ ਸਰਸੇ ਵਾਲੇ ਸਾਹਿਬ ਤੋਂ, ਕਿਉਂਕਿ ਉਹਦੇ ਇਹ ਚੇਲੇ ਸੀ। ਔਰ ਉਸ ਤੋਂ ਬਾਅਦ ਸਾਡਾ ਬੱਚਾ ਬੱਚਾ ਇਸ ਗੱਲ ਨੂੰ ਜਾਣ ਗਿਆ ਕਿ ਇਹਨਾਂ ਬਾਦਲਾਂ ਨੇ ਪੰਜਾਬ ਦੀ ਪਿੱਠ ਦੇ ਵਿੱਚ ਹਰ ਵਕਤ ਛੁਰਾ ਮਾਰਿਆ ਤੇ ਹਰ ਵਕਤ ਛੁਰਾ ਮਾਰਨ ਦੀ ਫਿਰਾਕ ਦੇ ਵਿੱਚ ਨੇ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬੀ ਸਿੰਗਰ ਮਨਕੀਰਤ, ਜਿਨ੍ਹਾਂ ਨੇ 5 ਕਰੋੜ ਰੁਪਇਆ دین دا اعلان کیتا سیگا، نہ صرف اعلان کیتا بلکہ لوکاں نوں دتا وی۔ اس توں بعد اوہناں نے 100 ٹریکٹر ونڈنے دا وی کہیا سیگا، جیہدی تعداد مزید ودھ گئی۔ اوہناں نے دسیا کہ ہور جیہڑے لوک سیگے اوہدے وچ شامل ہوئے، اوہناں نے اس امداد ਦੇ وچ اوہناں دی مدد کیتی، جیہڑے ٹریکٹر سی اوہناں دی تعداد ودھا تی۔ ایہی اوہناں دا جرم بن گیا۔ ہن اوہناں نوں جان توں مارنے دی دھمکی ملن ڈئی ہیگی اے۔ اوہناں دا تسیں ویڈیو پیغام وی سن لیا، جیہڑا اوہ دسن ڈئے سیگے، ڈر خوف جیہڑا وے اوہناں دا محسوس کیتا جا سکدا ہیگا وے کہ جیہڑی اوہناں نوں جان ਤੋਂ ਮਾਰਨੇ ਦੀ ਧਮਕੀ ਮਿਲن ਡਈ ہیگی اے۔ دوجے ਪਾਸੇ Sukhbir Singh Badal, جنہاں نے ਪੰਜਾਬ نوں 25 ਸਾਲ ਤੱਕ ਪੰਜਾਬ ਤੇ ਹਕੂਮਤ کیتی، ਬੈਂਕ ਬੈਲੈਂਸ بنائے، جیہڑے آ اپنی ਸੰਪਤੀ بنائی، اج اوہ 2-2، 4-4 ਲੱਖ ونڈ کے لوکاں دی ہمدردی حاصل کرنے دی کوشش کرن ڈئے ہیگے آ۔ ہر کوئی ہن جان گیا ہیگا وے ایہناں دی اصلیت کی ہیگی اے، ایہہ ਪੰਜਾਬ ਦੇ لوکاں نال ہمدردی کیوں کردے ہیگے آ دوبارہ اقتدار چ آؤن واسطے۔ کیونکہ جتھے وی جاندے سیگے اوتھے جا کے اک ہی مدعا جیہڑا وے چھیڑدے سیگے کہ نہ تے کیندر کچھ کرن ڈئی اے ਪੰਜਾਬ والیاں واسطے تے نہ ہی عام آدمی پارٹی جیہڑی اے اوہ ਪੰਜਾਬ ਦੇ لوکاں دی مدد کرن ڈئی ہیگی اے۔ اوہناں دے اس بیان توں بعد CM Bhagwant Mann دا ہسپتال چوں بیان آؤندا اے، جیہدے وچ اوہ ہر نکتے دے اتے گل بات کردے ہیگے آ، جیہڑیاں پریشانیاں چ اس ٹائم ਪੰਜਾਬ ਦੇ لوک پھسے آ، جوجھ رہے آ، اوہناں دے اتے گل بات کردے ہیگے آ کہ ہر چیز نوں ڈسکس کیتا گیا ہیگا وے۔
ہر طرح آسانیاں پیدا کرنے دی کوشش کیتی جائے گی۔ ਅਸੀਂ ਪੰਜਾਬ والیاں ਦੇ ਨਾਲ کھڑے آں اس مشکل گھڑی ਦੇ ਵਿੱਚ، ਅਸੀਂ اوہناں ਨੂੰ ਇਕੱਲਾ ਨਹੀਂ ਛੱਡਿਆ ہیگا۔ دوسرا، ਕੇਂਦਰ ਵੱਲੋਂ ਵੀ 16 ਕਰੋੜ ਅਮਦਾਦ ਦਾ جیہڑا وے اعلان کیتا گیا ہیگا وے، جس توں بعد Sukhbir Singh Badal ਦਾ ਅਸਲੀ جیہڑا وے اوہ ਸਭ ਦੇ ਸਾਹਮਣੇ ਆ ਗਿਆ ਕਿ ਸਿਰਫ ਉਹ ਆਪਣੀ ਕੁਰਸੀ ਵਾਸਤੇ، ਆਪਣੇ ਇਕਤਦਾਰ ਵਾਸਤੇ ایہہ ਇਸ ਟਾਈਮ جیہڑا ہے ਪੰਜਾਬ ਸਰਕਾਰ ਦੀ ਛਵੀ ਖਰਾਬ ਕਰਨੇ ਦੀ ਕੋਸ਼ਿਸ਼ ਕਰਨ ਡਏ ہیگے آ۔ ਬਾਕੀ ਵੀਰੋ، ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ؟ ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।